ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਕਿਹੜਾ ਬਾਬਾ ਜੀ?
ਕੋਟੜਾ ਕੋੜਾ ਪਿੰਡ ਆ ਜੀ।
ਕੋਟੜਾ ਕੌੜਾ ਪਿੰਡ ਆ ਜੀ, ਰਾਮਪੁਰੇ ਤੋਂ ਸਾਈਡ ਤੇ ਆ ਪਿੰਡ ਜੀ। ਤੇ ਬਾਬਾ ਜੀ ਕੋਲੇ ਆਏ ਸੀ। ਬਾਬਾ ਜੀ ਗ੍ਰੰਥੀ ਆ, ਮੰਨ ਲਓ ਵੀ ਪਹਿਲਾਂ ਕਿਸੇ ਗੁਰਦੁਆਰੇ 'ਚ ਪੱਕੇ ਸੀ, ਪਰ ਹੁਣ ਪਸ਼ੂਆਂ ਕਰਕੇ ਕਹਿੰਦੇ ਬਾਬਾ ਜੀ ਵੀ ਘਰਾਂ 'ਚ ਪ੍ਰੋਗਰਾਮ ਕਰੀਦੇ ਆ, ਪਰ ਕੋਈ ਪੱਕਾ ਨਹੀਂਗਾ, ਕਿਉਂ ਪਸ਼ੂਆਂ ਦਾ ਔਖਾ, ਪਸ਼ੂਆਂ ਦਾ ਇਹਨਾਂ ਨੂੰ ਸ਼ੌਂਕ ਹੈ ਜੀ। ਤੇ ਤੁਹਾਨੂੰ ਸਾਰੀ ਦੱਸਾਂਗੇ ਕਹਾਣੀ ਵੀ ਕਿੱਥੋਂ ਕੰਮ ਸ਼ੁਰੂ ਕੀਤਾ ਤੇ ਬਾਬੇ ਦਾ ਨੁਕਸਾਨ ਵੀ ਬਹੁਤ ਵੱਡਾ ਹੋਇਆ ਵਾ ਵਿਚਾਰੇ ਦਾ, ਪਰ ਫਿਰ ਵੀ ਕੰਮ ਨਹੀਂ ਛੱਡਿਆ ਤੇ ਕੰਮ ਬਹੁਤ ਵਧੀਆ ਕਰ ਰਹੇ ਆ, ਵੀ ਵਧੀਆ ਪਸ਼ੂ ਆ ਸਾਰੇ। ਤੇ ਇੱਕ ਗਾਂ ਇਹਨਾਂ ਦੀ ਰਿਪੀਟ ਕਰ ਰਹੀ ਸੀ ਜਿਹੜੀ ਆ ਤੁਸੀਂ ਸਾਹਮਣੇ ਦੇਖ ਰਹੇ ਆ, ਤੇ ਇਹਦੀ ਰਿਪੀਟ ਦੀ ਜਿਹੜੀ ਮੇਨ ਪ੍ਰੋਬਲਮ ਆਈ, ਇੱਕ ਤਾਂ ਇਹਦਾ ਬਾਡੀ weight ਤੇ ਇੱਕ ਗਾਂ ਦੇ ਇਹਦੇ ਗੰਨ ਨਹੀਂ ਕ੍ਰਾਸ ਹੁੰਦੀ ਜੀ। ਐਵੇਂ ਮੈਂ ਤੁਹਾਨੂੰ ਕਹਿਦਾ ਵੀ ਹੁਣ ਹੀਟ ਹੈ ਨਹੀਂ ਸੀ, ਮੇਰੇ ਤੋਂ ਵੀ ਪੂਰੀ ਗੰਨ ਕ੍ਰਾਸ ਨਹੀਂ ਹੋਈ ਜੀ, ਅੱਧੀ ਕੁ ਹੋਈ ਆ, ਪੂਰੇ ਰਿੰਗ ਬਣੇ ਵੇ ਆ ਗਾਂ ਦੇ, ਠੀਕ ਹੈ। ਤੇ ਹੀਟ 'ਚ ਦੇਖੋ ਜੇ ਕੋਈ ਕਰ ਜਾਂਦਾ ਹੋਵੇ, ਮੈਂ ਤਾਂ ਨਹੀਂ ਕਿਸੇ ਨੂੰ ਕਹਿੰਦਾ ਵੀ ਨਹੀਂ ਹੁੰਦੀ ਹੋਣੀ ਜੀ, ਪਰ ਪਰ ਬਾਬਾ ਜੀ ਨੇ ਦੱਸਿਆ ਵੀ ਇੱਥੇ ਡਾਕਟਰਾਂ ਨੇ ਵੀ ਕਿਹਾ ਵੀ ਗੰਨ ਨਹੀਂ ਕ੍ਰਾਸ ਹੁੰਦੀ, ਕਹਿੰਦੇ ਸੀ ਹਨਾ ਜੀ ਬਈ ਗੰਨ ਦੀ ਪ੍ਰੋਬਲਮ ਹੈਗੀ ਹੈ ਨਾ ਜੀ।
ਹਾਂਜੀ ਹਾਂਜੀ ਹਾਂ ਆਹ ਗੰਨ ਦੀ ਪ੍ਰੋਬਲਮ ਹੈਗੀ ਹੈ ਜੀ।
ਹਾਂ, ਤੇ ਇਹ ਗਾਂ ਮੈਂ ਇਹਨਾਂ ਨੂੰ ਕਿਹਾ ਜੀ ਸਪਲੀਮੈਂਟ ਵਗੈਰਾ ਦੇ ਕੇ ਤੇ ਤੁਸੀਂ ਨੈਚੁਰਲ ਕ੍ਰਾਸ ਹੀ ਕਰਾ ਦਿਓ, ਕਿਉਂ ਐਵੇਂ ਪੈਸੇ ਪੱਟਣ ਦਾ ਫਾਇਦਾ ਨਹੀਂ। ਕਿੰਨੇ ਵਾਰੀ ਸੀਮਨ ਲਵਾ ਚੁੱਕੇ ਆ ਜੀ ਇਹਦੇ?
ਇਹ ਚਾਰ ਪੰਜ ਵਾਰੀ ਲਵਾਦਾ ਜੀ ਆਪਾਂ ਆ ਜਿਹੜੇ ਸਾਡੇ ਕੋਲ।
ਅੱਛਾ, ਤੁਹਾਡੇ ਕੋਲੇ ਆਈ ਹੈ ਨਾ, ਫਿਰ ਪਹਿਲਾਂ ਵੀ ਕਿਸੇ ਨੇ ਮੱਥਾ ਮਾਰ ਕੇ ਦਿੱਤੀ ਹੈ ਨਾ।
ਹਾਂ, ਪਹਿਲੇ ਮੱਥਾ ਇਹ ਉਹ ਹੈ ਕਿਹੜਾ ਨਸਾਬ ਦੀ ਸੂਈ ਵੀ ਦਾ ਹੋਊਗਾ ਘੱਟੋ ਘੱਟ।
ਹਾਂ, ਕਿੰਨਾ ਦੁੱਧ ਦੇ ਰਹੀ ਹੈ ਜੀ ਹੁਣ?
ਇਹ ਹੁਣ ਸੱਤ ਲੀਟਰ ਹੈ ਜੀ, ਪਹਿਲਾਂ ਤਾਂ ਘੱਟ ਸੀ ਪੰਜ ਕੁ, ਅੱਜ ਜਦੋਂ ਦਾ ਪਾਊਡਰ ਪਾਣ ਲੱਗ ਲੱਗੇ ਆ, ਹੁਣ ਵੱਧ ਗਈ ਕਿਲੋ ਦੋ ਕਿਲੋ।
ਠੀਕ ਠੀਕ ਹੈ ਜੀ। ਤੇ ਕਿੰਨਾ ਟਾਈਮ ਹੋ ਗਿਆ ਜੀ ਕੰਮ ਕਰਦੇ ਨੂੰ ਆਪਾਂ ਨੂੰ, ਕਿੰਨਾ ਟਾਈਮ ਹੋ ਗਿਆ ਹੁਣ?
ਆਪਾਂ ਨੂੰ ਤਾਂ ਉਹਦਾ ਉਹਦਾ ਹੋ ਗਏ ਛੇ ਸੱਤ ਛੇ ਸਾਲ ਹੋ ਗਏ ਜੀ।
ਹਾਂਜੀ,
ਤੇ ਹੁਣ ਮਤਲਬ ਜ਼ਿਆਦੇ ਆਪਾਂ ਮਤਲਬ ਹੁਣ ਦੋ ਤਿੰਨ ਸਾਲਾਂ ਦੇ ਹੁਣ ਜ਼ਿਆਦੇ ਹੋ ਗਏ।
ਪਹਿਲਾਂ ਬਾਬਾ ਜੀ ਕਿਵੇਂ ਹੋਇਆ ਤੁਹਾਡੇ ਨਾਲ, ਤੁਸੀਂ ਸਾਰਾ ਦੱਸ ਦਿਓ ਜਿਹੜਾ ਤੁਸੀਂ ਮੈਨੂੰ ਦੱਸਿਆ ਵੀ ਕਿਵੇਂ ਸੀ, ਕਿਹੜੀਆਂ ਗਾਵਾਂ ਤੋਂ ਸ਼ੁਰੂ ਕੀਤਾ ਸੀ ਤੇ ਕੀ ਪ੍ਰੋਬਲਮ ਆਈ।
ਪਹਿਲਾਂ ਆਪਾਂ ਜਰਸੀ ਬੜਾ ਹੀ ਲੈਤੀਆਂ ਸੀ ਜੀ ਆਪਾਂ,
ਅੱਛਾ, ਕਿੰਨਾ ਕੁ ਟਾਈਮ ਹੋ ਗਿਆ ਉਹ ਗੱਲ ਨੂੰ ਜੀ?
ਉਹਨੂੰ ਹੋ ਗਏ ਚਾਰ ਪੰਜ ਕੁ ਸਾਲ ਹੋ ਗਏ ਜੀ।
ਠੀਕ ਹੈ ਜੀ।
ਹਲੋ, ਤੇ ਉਹਨੂੰ ਉਹਨੂੰ ਬਸ ਉਹ ਲੈਤੀਆਂ ਸੀ ਆਪਾਂ ਪੰਜਾਹ ਹਜ਼ਾਰ ਰੁਪਏ ਦੇ ਇੱਕ ਗਾਂ ਲੈਤੀ ਸੀ।
ਫੇਰ ਜੀ ਮੰਨ ਲਓ ਢਾਈ ਲੱਖ ਦੀਆਂ ਲਈਆਂ ਜੀ ਸਾਰੀਆਂ।
ਹਾਂ, ਢਾਈ ਲੱਖ ਦੀਆਂ ਲੈਤੀਆਂ ਸੀ।
ਅੱਛਾ ਜੀ।
ਤੇ ਉਹ ਕਿਸੇ ਨੂੰ ਕੋਈ ਲਹੂ ਮੂਤਣ ਲੱਗ ਗਈ, ਕੋਈ ਕਿਸੇ ਨੂੰ ਬੰਨ ਪੈ ਗਿਆ ਜੀ, ਤੇ ਹੁਣ ਸਾਰਾ ਕੋਈ ਕਿਸੇ ਨੂੰ ਬੁਖਾਰ ਹੋ ਗਿਆ ਜੀ, ਤੇ ਤੇ ਕੁਛ ਨੂੰ ਉਦੋਂ ਬਿਮਾਰੀ ਵੀ ਆ ਗਈ ਸੀ ਵਿੱਚ ਧੱਪੜੀਆਂ ਦੀ ਆ, ਉਹਨੂੰ ਲੰਪੀ ਇੱਕ ਇੱਕ ਨੂੰ ਉਹਨੂੰ ਉਹ ਆ ਗਈ ਸੀ, ਉਹਦਾ ਉਹ ਲੋਟ ਹੋ ਗਈ ਸੀ।
ਹਾਂਜੀ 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 ਹਾਂਜੀ। ਹਾਂ, ਅੱਛਾ, ਉਹ ਲੰਪੀ ਸਕਿਨ ਸੀ ਜਦੋਂ। ਅੱਛਾ, ਇੱਕ ਨੂੰ ਉਹ।
ਉਹ ਬਾਅਦ ਫਿਰ ਉਹਨੂੰ ਪਤਾ ਨੀ ਕੀ ਹੋ ਗਈ ਪ੍ਰੋਬਲਮ ਵੀ ਪਈ।
ਠੀਕ ਹੈ ਜੀ। ਮੰਨ ਲਓ ਮਹੀਨੇ ਡੇਢ ਮਹੀਨੇ 'ਚ ਸਾਰੀਆਂ ਤੁਸੀਂ ਕਹਿੰਦੇ ਐਕਸਪਾਇਰ ਹੋ ਗਈਆਂ, ਸਾਰੀਆਂ ਗਾਵਾਂ ਮਰ ਗਈਆਂ ਜੀ।
ਹਾਂ, ਸਫਾਇਰ ਹੋ ਗਿਆ ਸੀ, ਮੈਂ ਖਤਮ ਹੋ ਗਿਆ ਸੀ ਕੰਮ ਜੀ, ਜਮਾਂ ਜਮਾਂ ਵਿਹਲਾ ਹੋ ਗਿਆ ਸੀ ਜੀ।
ਮੰਨ ਲਓ ਘਰ ਵਿਹਲਾ ਹੋ ਗਿਆ ਸੀ ਜੀ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਜੀ ਫਿਰ
ਉਦੋਂ ਬਾਅਦ ਆਪਾਂ ਮਤਲਬ ਪਿੰਡ ਚੋਂ ਲੈਤੀ ਸੀ ਵੀਹ ਹਜ਼ਾਰ ਦੀ ਬੈੜ ਸੀ, ਉਹ ਸੱਜਰ ਸੂਈ ਤੇ ਉਹਦਾ ਅੱਠ ਲੀਟਰ ਦੁੱਧ ਸੀ।
ਅੱਠ ਲੀਟਰ ਦੁੱਧ ਸੀ। ਠੀਕ ਹੈ ਜੀ।
ਹਾਂ, ਉਹਦੇ ਨਾਲ ਮਗਰ ਬੱਚੀ ਸੀ ਯਾਰ, ਸਾਰੇ ਬੱਚੀ ਸੀ ਉਹ।
ਨਹੀਂ ਤੁਹਾਡਾ ਇਹ ਮਨ ਨਹੀਂ ਕੀਤਾ ਵੀ ਯਾਰ ਪੰਜ ਗਾਵਾਂ ਸੀ ਪੰਜੇ ਮਰ ਗਈਆਂ ਵੀ ਛੱਡੋ ਪਰਾਂ, ਕੀ ਫਾਇਦਾ ਕੰਮ 'ਚ?
ਹਾਂ, ਨਹੀਂ ਆਪਣਾ ਤਾਂ ਹੈ ਨਹੀਂ ਸੀ, ਇਹ ਪਰਿਵਾਰ ਕਹਿੰਦਾ ਸੀ, ਕਹਿੰਦਾ ਵੀ ਆਪਣਾ ਮਤਲਬ ਘਾਟੇ 'ਚ ਕੰਮ ਜਾਂਦਾ ਤਾਂ ਆਪਾਂ ਰਹਿਣ ਦੋ ਆਪਾਂ ਕੰਮ ਕਰਨ ਨੂੰ।
ਹਾਂਜੀ ਹਾਂਜੀ, ਸਹੀ ਹੈ ਜੀ। ਹਾਂ ਹਾਂ
ਹਾਂ, ਤੇ ਮੈਂ ਕਿਹਾ ਵੀ ਕੋਈ ਨਾ, ਮੈਂ ਕਿਹਾ ਆਪਾਂ ਮਤਲਬ ਮਿਹਨਤ ਜ਼ਰੂਰੀ ਹੈ, ਕਿਸੇ ਦਿਨ ਸਾਲ ਇਹ ਜਿਹਾ ਹੁੰਦਾ ਘਾਟੇ ਵਾਲਾ ਵੀ ਹੁੰਦਾ, ਕੋਈ ਸਾਲ ਇਹ ਜਿਹਾ ਵੀ ਹੁੰਦਾ ਕੋਈ ਮਤਲਬ।
ਵਾ ਹਾਂ, ਬਾਕੀ ਤੁਸੀਂ ਪ੍ਰਮਾਤਮਾ ਦੇ ਭਾਣੇ 'ਚ ਲੋਕਾਂ ਨੂੰ ਰਹਿਣਾ ਸਿਖਾਉਣਾ ਜੀ, ਆਪਾਂ ਨੂੰ ਮੰਨਣਾ ਹੀ ਪੈਣਾ ਹਨਾ।
ਹੈਂ ਹਾਂ ਹਾਂ, ਮੰਨਣਾ ਪੈਂਦਾ ਜੀ।
ਹਾਂ, ਮੰਨਣਾ ਪੈਂਦਾ ਵੀ ਜਿਵੇਂ ਆਪਾਂ, ਪਰ ਜਰਸੀ ਗਾਂ ਦੀ ਜਿਹੜੀ ਇਮਿਊਨਿਟੀ ਹੈ ਨਾ ਜੀ, ਉਹ ਬਹੁਤ ਘੱਟ ਆ ਜੀ।
ਤੇ ਹਾਂ ਹਾਂ
ਤੇ ਮੇਨ ਪ੍ਰੋਬਲਮ ਇਹਨਾਂ ਦੇ ਸੀਗੀ ਜਿਹੜੀਆਂ ਉਹ ਚਾਦਰਾਂ ਤੁਸੀਂ ਸਾਹਮਣੇ ਦੇਖ ਰਹੇ ਆ ਜੀ ਉਹ, ਠੀਕ ਹੈ ਜੀ, ਉਹ ਬਹੁਤ ਜ਼ਿਆਦਾ ਨੀਵੀਆਂ ਸੀ।
ਹਾਂ
ਤੇ ਇੱਕ ਗਰਮੀ, ਤੁਹਾਨੂੰ ਪਤਾ ਲੰਪੀ ਸਕਿਨ 'ਚ ਵੀ ਚਲੋ ਪਸ਼ੂਆਂ ਨੂੰ ਪ੍ਰੋਬਲਮ ਆਈ ਹੈ। ਆਹ ਬਾਬਾ ਜੀ ਨੇ ਹੁਣ ਚਾਰ ਪਾਇਆ ਵਾ ਜੀ, ਇਹਨਾਂ ਨੇ ਚਾਰ ਕਿੱਲੇ ਲਏ ਜੀ ਤੁਸੀਂ ਮੱਕੀ ਦੇ ਨਾ, ਚਾਰ ਕਿੱਲੇ ਮੱਕੀ ਦੇ ਇਹਨਾਂ ਨੇ ਪੰਜਾਹ ਹਜ਼ਾਰ ਨੂੰ ਲਿਆ ਜੀ।
ਹਾਂ, ਚਾਰ ਕਿੱਲੇ ਲੈਤੇ ਜੀ। ਹਾਂ, ਪੰਜਾਹ ਹਜ਼ਾਰ ਨੂੰ ਜੀ।
ਮੰਨ ਲਓ ਢਾਈ ਲੱਖ ਰੁਪਏ ਦਾ ਇਹ ਚਾਰ ਪਾ ਕੇ ਇਹਨਾਂ ਨੇ ਰੱਖਿਆ ਹੋਇਆ ਜੀ ਘਰੇ, ਠੀਕ ਹੈ ਜੀ। ਇੱਧਰ ਥਾਂ ਵੀ ਨਾਲ ਲਿਆ ਵੀ ਪਸ਼ੂਆਂ 'ਚ ਵਧੀਆ ਇਹਨਾਂ ਨੂੰ ਹੁਣ ਬਚਤ ਆ ਜੀ ਇਸ ਟਾਈਮ ਤੇ। ਚਲੋ ਕਿਸੇ ਟਾਈਮ ਇਹਨਾਂ ਢਾਈ ਲੱਖ ਦਾ ਨੁਕਸਾਨ ਹੋਇਆ, ਅੱਜ ਦੇਖੋ ਤੁਸੀਂ ਵੀ ਢਾਈ ਲੱਖ ਦਾ ਇਹ ਚਾਰ ਹੀ ਪਾਈ ਬੈਠਿਆ ਘਰੇ, ਤੇ ਪਾਇਆ ਤਾਂ ਪਸ਼ੂਆਂ ਦੇ ਸਿਰ ਤੇ ਹੀ ਹੈ ਜੀ, ਕੁਛ ਬਚਦਾ ਤਾਂ ਫੇਰ ਹੀ ਪਾਇਆ ਹਨਾ।
ਹਾਂ ਹਾਂ,
ਤੇ ਕਿੰਨਾ ਦੁੱਧ ਪਾ ਦਿੰਦੇ ਆ ਜੀ?
ਹੁਣ ਆਪਣਾ ਤਾਂ ਹੁਣ ਤਾਂ ਜੀ ਤੋਕੜ ਡਰਾਈ ਹੋਣਾ ਹੋਣਾ ਬਸ।
ਅੱਛਾ, ਡਰਾਈ ਹੋਣ ਵਾਲੇ ਆ, ਠੀਕ ਹੈ।
ਹੁਣ ਤਾਂ ਮਤਲਬ ਵੀਹ ਲੀਟਰ ਦੁੱਧ ਪੈਂਦਾ ਜੀ।
ਹੁਣ ਆਪਾਂ ਕਿੰਨੇ ਕੁ ਪੈਸੇ ਉਸ ਤੋਂ ਬਾਅਦ ਪਸ਼ੂਆਂ ਤੇ ਲਾਤੇ ਜੀ, ਮੰਨ ਕੇ ਚੱਲੋ ਉਦੋਂ ਦੇ?
ਉਹ ਤੋਂ ਬਾਅਦ ਤਾਂ ਬਸ ਸਮਝ ਲਾ ਜੀ, ਉਹ ਘਰੋਂ ਤਾਂ ਕੋਈ ਲਾਇਆ ਨਹੀਂ, ਐਵੇਂ ਪਤਾ ਨਹੀਂ, ਘਰੋਂ ਦੀ ਹੁਣ ਲਾਈ ਜੀ।
ਅੱਛਾ, ਘਰੋਂ ਨਹੀਂ ਲਾਏ, ਮੰਨ ਲਓ ਕਮਾਈ ਚੋਂ ਲਈ ਗਏ ਹੈ।
ਉਹ ਤੋਂ ਬਾਅਦ ਬਸ ਇੱਕ ਗਵੈੜ ਲੈ ਲਈ, ਉਹ ਆਪਣਾ ਦੁੱਧ ਵਾਲਾ ਬੰਦਾ ਬਹੁਤ ਵਧੀਆ ਜੀ, ਉਹ ਚ ਉਹ ਆਪਣਾ ਦੁੱਧ ਪੈਸੇ ਦੇ ਦਿੰਦਾ ਸੀ।
ਅੱਛਾ ਜੀ,
ਹੁਣ ਆਪਾਂ ਇੱਕ ਗਾਂ ਤੇ ਤਾਰ ਲੈਂਦੇ ਸੀ, ਉਹ ਤੋਂ ਬਾਅਦ ਇੱਕ ਫੇਰ ਲੈ ਲਈ, ਫਿਰ ਦੂਜੀ ਤਾਰ ਲੈਂਦੇ, ਫੇਰ ਆਉਵੇਂ।
ਪੈਸੇ ਦੇ ਦਿੰਦਾ ਸੀ ਵੀ ਦੁੱਧ ਪਾਈ ਚੱਲੋ। ਮੰਨ ਲਓ ਵੀ ਪ੍ਰਮਾਤਮਾ ਨੇ ਆਪਣੇ ਤੋਂ ਪੰਜ ਖੋਹੀਆਂ ਸੀ ਤੇ ਅੱਜ ਆਪਣੇ ਅੱਠ ਖੜੀਆਂ, ਹਾਂ ਅੱਠ ਹੋ ਗਈਆਂ ਨਾ ਜੀ।
ਹਾਂ, ਅੱਠ ਹੋਈਆਂ ਜੀ।
ਵੀ ਜੇ ਤੁਸੀਂ ਸਬਰ ਰੱਖਿਆ ਤਾਂ, ਹਾਂ ਸਬਰ ਰੱਖਿਆ ਵੀ ਚਲੋ ਐ ਨੀ ਵੀ ਕਾ ਹੌਸਲਾ ਨਹੀਂ ਹਾਰਿਆ ਵੀ ਯਾਰ ਮਰ ਗਈਆਂ ਤਾਂ।
ਹਾਂ ਹਾਂ, ਸਭ ਰੱਖਿਆ ਜੀ ਗੱਲ ਤਾਂ ਜੀ। ਹੈਂ ਹਾਂ, ਹੁਣ ਵੀ ਸਾਨੂੰ ਵਿਸ਼ਵਾਸ ਆ ਜੀ, ਹੁਣ ਚੰਗੇ ਟੀਕੇ ਭਰਾਏ, ਡੈਨਮਾਰਕ ਦੇ ਟੀਕੇ ਭਰਾਏ ਵੇ ਆਪਣੇ ਪਿੰਡ ਜੀ, ਤੇ ਜੇ ਹੁਣ ਬੱਸੀਆਂ ਆ ਗਈਆਂ ਇਹਨਾਂ ਮਤਲਬ ਵੱਧ ਜਾਣੇ ਹੋਰ।
ਅੱਛਾ, ਵਧੀਆ ਭਰਵਾਏ ਵੇ ਆ ਜੀ, ਠੀਕ। ਹਾਂ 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 ਵੱਧ ਜਾਣੇ ਆ ਜੀ, ਪ੍ਰਮਾਤਮਾ ਕਰੂਗਾ ਮਿਹਰ।
ਹੈਂ ਹਾਂ ਹਾਂਜੀ ਹਾਂਜੀ ਹਾਂ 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 ਹਾਂਜੀ ਹਾਂਜੀ ਹਾਂ, ਸਹੀ ਗੱਲ ਹੈ ਜੀ।
ਹਾਂ, ਜੇ ਘਾਟਾ ਪਾਇਆ ਤਾਂ ਚਲੋ ਇੱਕ ਟਾਈਮ ਘਾਟਾ ਤਾਂ ਫਿਰ ਵਾਧਾ ਵੀ ਹੋਊਗਾ। ਹਾਂ, ਇਹ ਝੋਟੀ ਵੀ ਕੱਟੀ ਲਈ ਸੀ ਜੀ।
ਹਾਂ, ਇਹ ਮੱਝ ਦੇ ਮਗਰ ਆਈ ਸੀ ਆਪਣੇ ਕੋਲ ਜੀ।
ਅੱਛਾ, ਮੱਝ ਦੇ ਮਗਰ ਸੀ ਜੀ।
ਬੂਰੀ, ਹਾਂ, ਬੂਰੀ ਮੱਝ ਸੀ ਆਪਣੇ ਕੋਲ, ਮੁਕਤਸਰ ਤੋਂ ਹਰਰਾਏ ਸਾਹਿਬ ਪਿੰਡ, ਹਾਂ, ਉੱਥੋਂ ਲੈਤੀ ਸੀ ਆਪਾਂ।
ਅੱਛਾ, ਗੁਰੂ ਹਰਸਹਾਏ। ਅੱਛਾ, ਉੱਥੋਂ ਲਈ ਸੀ ਜੀ।
ਹਾਂ, ਉਹ ਆਪਾਂ ਦੋ ਸਾਲ ਰੱਖੀ ਸੀ ਝੋਟੀ, ਉਹ ਵੇਚਤੀ ਸੀ, ਫਿਰ ਆਪਾਂ ਆਹ ਝੋਟੀ ਇਹ ਮਗਰ ਕਿਸੇ ਆ ਗਈ ਸੀ।
ਹਾਂਜੀ। ਅੱਛਾ, ਇਹ ਮਗਰ ਆਈ ਸੀ ਜੀ।
ਹਾਂ, ਇਹ ਫਿਰ ਆਪਾਂ ਮਤਲਬ ਰੱਖ ਲਈ ਜੀ।
ਅੱਛਾ, ਇਹ ਹੁਣ ਆਪਣੀ ਘਰ ਦੀ ਝੋਟੀ ਤਿਆਰ ਹੈ ਜੀ।
ਅਸਲ ਵਾਧਾ ਅਸਲਾ ਏਸੀ ਨੇ ਇਹਨਾਂ ਨੇ ਕੀਤਾ ਜੀ, ਏਸੀ ਨਹੀਂ ਕੀਤਾ ਜੀ ਸਭ ਤੋਂ ਜ਼ਿਆਦਾ ਇਹੀ ਆਈ ਏਸੀ ਨਹੀਂ ਮਤਲਬ।
ਅੱਛਾ, ਇਹਨੇ ਕੀਤਾ। ਠੀਕ ਹੈ, ਠੀਕ ਹੈ। ਸ਼ੁਰੂ 'ਚ ਮੰਨ ਲਓ ਇਹੀ ਆਪਣੇ ਘਰੇ ਆਈ ਹੈ। ਤੇ ਇਹ ਵੈੜ ਜੀ?
ਇਹ ਉਹ ਬੈਠਦੀ ਉਹ ਅੰਦਰ ਖੜੀ ਹੈ।
ਅੱਛਾ, ਉਹ ਵੈੜ ਵੀ ਤੁਸੀਂ ਹਿਸਾਬ ਨਾਲ ਹੀ ਲਈ ਸੀ ਹਨਾ?
ਹਾਂ ਹਾਂ, ਉਹ ਇਹ ਇਹ ਬੱਚੀ ਮਗਰ ਆਈ ਸੀ।
ਉਹ ਕਿੰਨੇ ਦੀ ਲਈ ਸੀ? ਅੱਛਾ, ਇਹ ਬੱਚੀ ਉਹਦੇ ਮਗਰ ਸੀ ਜੀ।
ਹਾਂ
ਆਹ ਮੰਨ ਲਓ ਆਪਣੀਆਂ ਘਰ ਦੀਆਂ ਤਿਆਰ ਆ ਦੋਵੇਂ ਹਨਾ?
ਹਾਂ, ਘਰ ਦੀਆਂ ਜੀ। ਹਾਂ,
ਠੀਕ ਹੈ, ਦੋਵੇਂ ਘਰ ਦੀਆਂ। ਤੇ ਇਹ ਗਾਂ ਜੀ ਜਿਹੜੀ ਜਰਸੀ?
ਇਹ ਵੀ ਆਪਾਂ ਮਤਲਬ ਰਿਪੀਟ ਵਾਲਾ ਕੰਮ ਹੀ ਸੀ ਇਹ ਵੀ।
ਅੱਛਾ, ਰਿਪੀਟਰ ਸੀਗੇ।
ਹਾਂ, ਇਹ ਵੀ ਜੀ।
ਇਹ ਕਿੰਨੇ ਬੱਤੀ ਹਜ਼ਾਰ ਦੀ ਕਹਿੰਦੇ ਤੁਸੀਂ ਹਨਾ?
ਇਹ ਬੱਤੀ ਹਜ਼ਾਰ ਦੀ ਲੈਤੀ ਸੀ ਜੀ।
ਹੁਣ ਇਹਨੇ ਕਿੰਨਾ ਕੁ ਦੁੱਧ ਦਿੱਤਾ ਇਸ ਸੂਏ?
ਇਹ ਆਪਣੇ ਕੋਲੇ ਪੰਦਰਾਂ ਲੀਟਰ ਸੀ ਉਦੋਂ ਦੁੱਧ ਜੀ।
ਐਤਕੀ ਸੂਗੀ ਜੀ ਇਹ ਕਿ ਪਹਿਲਾਂ ਸੂਈ?
ਆਪਣੇ ਕੋਲੇ ਐਤਕੀ ਸੂਗੀ ਜੀ, ਆਪਣੇ ਕੋਲੇ ਐਤਕੀ ਸੂ।
ਅੱਛਾ, ਆਪਣੇ ਕੋਲੇ ਐਤਕੀ ਸੂਗੀ।
ਆਪਾਂ ਉਦੋਂ ਤੋਕੜ ਲੈਤੀ ਸੀ, ਉਦੋਂ ਪੰਦਰਾਂ ਲੀਟਰ ਦੁੱਧ ਸੀ ਇਹਦੇ।
ਅੱਛਾ, ਮੰਨ ਲਓ ਫਿਰ ਤਾਂ ਠੀਕ ਸੀ। ਹਾਂ, ਸਹੀ ਸੀ।
ਹਾਂ, ਦੁੱਧ ਬਹੁਤ ਸੀ, ਵਧੀਆ ਸੀ।
ਮਿਲ ਵੀ ਰੇਟ ਤੇ ਗਈ ਗਾਂ ਤੁਹਾਨੂੰ।
ਹਾਂ, ਤੇ ਹੁਣ ਇਹ
ਜਿਵੇਂ ਇਹ ਪੰਜਾਬ ਵਾਲੀ ਜਰਸੀ ਹੈ ਜੀ, ਇਹ ਕਾਮਯਾਬ ਆ ਕੰਮ। ਉਹ ਤੁਸੀਂ ਹਿਮਾਚਲ ਵਾਲੀਆਂ ਲਿਆਏ ਸੀ ਪਹਿਲਾਂ, ਛੋਟੀਆਂ ਛੋਟੇ ਕੱਦ ਦੀਆਂ ਸੀ?
ਹਾਂ, ਹੁਣ ਸੱਤ ਨਹੀਂ ਹੈ ਤਾਂ ਹੈ ਤਾਂ ਉਹ ਵੀ ਜ਼ਿਆਦਾ ਲਈ ਸੀ ਜੀ।
ਨਹੀਂ, ਮਤਲਬ ਇੱਕ ਤਾਂ ਛੋਟੇ ਕੱਦ ਦੀਆਂ ਜਰਸੀਆਂ ਹੁੰਦੀਆਂ ਨਾ ਹਿਮਾਚਲ ਵਾਲੀਆਂ, ਉਹੀ ਹੈ ਨਾ ਜੀ।
ਹਾਂ, ਇਹ ਤੋਂ ਛੋਟੀਆਂ ਸੀ ਜੀ, ਇਹ ਤਾਂ ਜਿਵੇਂ ਬੇਲ ਲੰਮੀ ਆ।
ਉਹ ਉਹ ਹਾਂ, ਉਹ ਹਿਮਾਚਲ ਵਾਲੀਆਂ ਜੀ, ਉਹ ਜਿਹੜੀਆਂ ਜਰਸੀ ਗਾਵਾਂ ਨਾ, ਉਹ ਆਪਣੇ ਥੋੜਾ ਜਿਹਾ ਗਾੜ ਘੱਟ ਕੱਢਦੀਆਂ, ਉਹਨਾਂ ਦੀ ਇਮਿਊਨਿਟੀ ਘੱਟ ਹੁੰਦੀ ਹੈ ਐਚ ਐਫ ਦੇ ਮੁਕਾਬਲੇ ਜੀ।
ਹਾਂ ਹਾਂਜੀ, ਹਾਂ, ਮੋੜੀ ਘੱਟ। ਹਾਂ, ਸਹੀ ਗੱਲ ਹੈ ਜੀ।
ਠੀਕ ਹੈ ਜੀ, ਇੱਕ ਵਾਰੀ ਮੈਲਾ ਮੂਤ ਗਈ ਗਾਂ ਬਹਿ ਜਾਂਦੀ ਹੈ, ਹੋ ਐਚ ਐਫ ਵੀ ਜਾਂਦੀ ਹੈ, ਪਰ ਜਰਸੀ ਦੇ ਮੁਕਾਬਲੇ ਐਚ ਐਫ ਗਾਂ ਤਕੜੀ ਹੁੰਦੀ ਹੈ ਜੀ।
ਹਾਂਜੀ, ਬਹਿ ਜਾਂਦੀ ਹੈ ਜੀ। ਹਾਂ, ਉਹ ਹਾਂ ਹਾਂ, ਉਹਦੇ ਨੂੰ ਹੁਣ ਤਾਂ ਇਹ ਹੁਣ ਬਈ ਜੇ ਰੰਗ ਕਰਨਾ ਆਰਾਮ ਕੰਮ ਕਰਨਾ ਜਾਂ ਮੱਝ ਤੇ ਜਾਂ ਫਿਰ ਡੱਬੀ ਖਾਂ ਸੀਗਾ ਜਰਸੀ ਨਹੀਂ ਹੈ।
ਠੀਕ ਹੈ ਨਾ? ਜਰਸੀ ਜਰਸੀ ਤੇ ਨਹੀਂ ਕਰਨਾ, ਉਸ ਤੋਂ ਬਾਅਦ ਨਹੀਂ ਲੈ ਕੇ ਆਏ ਹੈ ਵੀ ਜਰਸੀ ਘਰੇ ਹੀ ਨਹੀਂ ਵੜਦੇ।
ਨਹੀਂ ਨਹੀਂ, ਜਮੀ ਨਹੀਂ ਵਾੜੀ ਜੀ ਘਰੇ ਮੈਂ ਬਸ ਆਹੀ ਆ ਲੈ ਤੇ ਉਹ ਵੀ ਕਰਕੇ ਉਹ ਵੀ।
ਤੇ ਇਹਦੇ ਹੁਣ ਇਹਦੇ ਸੀਮਨ ਕਿਹੜਾ ਲਵਾਇਆ ਹੁਣ?
ਇਹ ਹੁਣ ਡਾਕਟਰ ਨੇ ਡੈਨਮਾਰਕ ਦਾ ਲਾ ਕੇ ਗਏ ਚਾਲੀ ਚਾਰ ਸੌ ਅਠਾਈ ਛੱਬੀ ਲਾ ਕੇ ਗਏ ਜੀ।
ਚਾਲੀ ਚਾਰ ਛੱਬੀ ਜੀ, ਠੀਕ ਹੈ ਠੀਕ ਹੈ।
ਹਾਂ, ਉਹ ਜਰਸੀ ਬੈਠ ਕੇ ਉਹ ਕਹਿੰਦਾ ਜਰਸੀ ਦਾ ਟੀਕਾ ਭਰਾਉਂਗਾ, ਕਹਿੰਦਾ ਫਿਰ ਮੂਹਰੇ ਫੇਰ ਨਾ ਪ੍ਰੋਬਲਮ ਆ ਜੇ।
ਅੱਛਾ, ਤੁਸੀਂ ਐਤਕੀ ਫਿਰ ਐਚ ਐਫ ਭਰਵਾਤਾ ਹੈ?
ਤੇ ਐਸਾ ਕਿ ਮੈਂ ਕਿਹਾ ਚੱਲ ਡੱਬੀ ਦੀ ਭਰਾ ਦੇ ਬਸ।
ਅੱਛਾ, ਐਚ ਐਫ ਪ੍ਰੋ, ਹਾਂ ਇਹਦੇ ਚੱਲ ਜੂਗਾ, ਕੋਈ ਐਡੀ ਗੱਲ ਨਹੀਂ, ਪਰ ਨਹੀਂ ਐਡੀ ਪ੍ਰੋਬਲਮ ਤਾਂ ਨਹੀਂ ਆਉਣੀ ਸੀ ਜੀ ਗਾਂ, ਇਹਦਾ ਮਿਕਸ ਹੋ ਜਾਣਾ ਸੀ ਨਾ ਕੰਮ।
ਹੈਂ, ਹਾਂ ਹਾਂ, ਹਾਂ ਮਿਕਸ ਹੋ ਜਾਣਾ। ਹਾਂ, ਉਹਦੇ ਵੀ
ਹਾਂ, ਬੱਚਾ ਥੋੜਾ ਜਿਹਾ ਸਹੀ ਨਹੀਂ ਆਉਣਾ, ਬਾਹਲਾ ਵਧੀਆ ਨਹੀਂ ਆਊਗਾ, ਕਿਉਂ ਇਹ ਗਾਂ ਤੁਹਾਡੀ ਜਰਸੀ ਹੈ, ਬੱਚਾ ਐਚ ਐਫ ਤੇ ਕ੍ਰਾਸ ਜਿਹਾ ਆਊਗਾ, ਵੀ ਕਿਸੇ ਪਾਸੇ ਜੇ ਨਹੀਂ ਜਾਣਾਗਾ।
ਹਾਂ ਹਾਂ ਠੀਕ ਹੈ ਜੀ। ਹਾਂ ਕਰੋ ਜੀ। ਹਾਂ ਠੀਕ ਹੈ ਠੀਕ ਹੈ
ਹਾਂ, ਥੋੜਾ ਬਰੀਡ ਵੇਖ ਕੇ ਭਰਾਇਆ ਕਰੋ, ਠੀਕ ਆ।
ਠੀਕ ਹੈ ਠੀਕ ਹੈ ਨਾ ਗਾਹਾਂ ਨੂੰ ਆਪਾਂ।
ਚਲੋ ਕੋਈ ਨਹੀਂ, ਉਹ ਤੁਸੀਂ ਕਿਹਾ ਤਾਂ ਡਾਕਟਰ ਨੇ ਭਰਿਆ ਨਾ ਵੀ ਸਾਰੀ ਜਰਸੀ ਰੱਖਣੀ ਨਹੀਂ ਗੀ, ਹਨਾ।
ਹਾਂ ਹਾਂ ਵੀ ਹਾਂ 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 ਹੈਂ, ਮੱਝ ਦੀ ਪੂਰੇ ਦੋ ਸਾਲ ਤੋਂ ਹੁਣ ਸੂਣਾ ਜੀ ਮੱਝ ਨੇ ਵੀ ਜੀ।
ਹਾਂ, ਤੇ ਉਹ ਮੱਝ ਜੀ, ਮੱਝ ਤੇ ਹੀ ਵਾਹ ਮੱਥਾ ਮਾਰਿਆ। ਅੱਛਾ, ਦੋ ਸਾਲ ਤੋਂ ਸੂਣਾ ਜੀ ਹੈ।
ਹਾਂਜੀ ਹਾਂਜੀ ਹਾਂ।
ਤੇ ਇਹਦੇ ਤੇ ਕਿੰਨੇ ਪੈਸੇ ਲਾਏ ਬਾਬਾ ਜੀ ਤੁਸੀਂ ਆਹ ਜਿਹੜਾ ਬਣਾਇਆ?
ਕਿਹੜਾ ਆ ਬਰਾਂਡਾ ਜੀ?
ਹਾਂਜੀ,
ਇਹਦੇ ਲੱਗ ਗਿਆ ਹੁਣ ਦੋ ਲੱਖ ਰੁਪਏ ਜੀ।
ਲੈਂਟਰ ਲੂੰਟਰ ਪਾ ਕੇ ਬਣਾਇਆ ਜੀ ਪੂਰਾ ਹੈ।
ਹਾਂ ਇਹ ਮੱਝ,
ਉਧਰ ਫਿਰ ਉਧਰ ਬਬਲ ਸ਼ੀਟ ਪਾਤੀ ਹੈ।
ਹਾਂ ਉਹਦੇ ਬੱਬਲ ਸੀ, ਉਹ ਖੁੱਲੇ ਛੱਡਣ ਦਾ ਇਰਾਦਾ ਹੀ ਕੀਤਾ ਜੀ ਹੁਣ ਆਪਾਂ।
ਅੱਛਾ, ਖੁੱਲੇ ਛੱਡੋਗੇ, ਠੀਕ ਹੈ, ਸਹੀ ਹੈ ਜੀ ਫਿਰ।
ਹਾਂ ਬਈ ਹਾਂ ਹਾਂ, ਇੱਧਰ ਵੀ ਇੱਧਰ ਮੱਝ ਮੱਝ ਇੱਧਰ ਕਰ ਦਾਂਗੇ।
ਹਾਂ, ਉਰਲੇ ਉਰਲੇ ਪਾਸੇ ਛੱਡ ਛੱਡ ਸਕਦੇ ਆ ਤੁਸੀਂ, ਕੋਈ ਦਿੱਕਤ ਨਹੀਂ। ਇਹ ਹੁਣ ਕਿੰਨਾ ਟਾਈਮ ਆਈ ਇਹਦੇ ਚ?
ਇਹ ਪੰਦਰਾਂ ਦਿਨ ਪਏ ਰਹਿ ਗਏ ਜੀ ਇਹਦੇ ਹੁਣ ਸੂਣ ਦੇ ਜੀ।
ਠੀਕ ਹੈ ਠੀਕ ਹੈ। ਤੇ ਇਹ ਗਾਂ ਜੀ?
ਇਹ ਹੁਣ ਡਰਾਈ ਆ ਜੀ, ਹੁਣ ਕੱਲ ਨੂੰ ਦੋ ਦੋ ਮਹੀਨੇ।
ਅੱਛਾ, ਇਹ ਜਿਹਦਾ ਟਿਊਬਾਂ ਕਹਿੰਦੇ ਜੀ ਤੁਸੀਂ ਭਰਨੇ ਆ।
ਹਾਂ ਹਾਂ
ਹਾਂ, ਇਹਦੇ ਟਿਊਬਾਂ ਭਰ ਕੇ, ਕੈਪਰਾਵਿਨ ਟਿਊਬਾਂ ਆਉਂਦੀਆਂ ਜੀ, ਉਹ ਭਰ ਕੇ ਛੱਡਿਓ ਜੀ, ਮਸਟਾਈਟਸ ਨਹੀਂ ਹੋਊਗੀ ਗਾਂ ਨੂੰ, ਨਹੀਂ ਤਾਂ ਦਿੱਕਤ ਆਊਗੀ ਹਨਾ।
ਹਾਂ ਹਾਂ ਹਾਂ, ਬਸ ਠੀਕ ਹੈ। ਹਾਂਜੀ, ਇਹ ਵੀ ਬਸ ਪਹਿਲਾਂ ਬੱਚਾ ਸਿੱਟ ਗਈ ਸੀ ਜੀ।
ਤੇ ਇਹ ਗਾਂ ਜੀ? ਅੱਛਾ, ਬੱਚਾ ਸੈੱਟ ਗਈ।
ਹਾਂ, ਦਵਾਈ ਉਹ ਡਾਕਟਰ ਨੂੰ ਦਵਾਈ ਭਰੀ ਕਰਕੇ ਉਹਨੂੰ ਪ੍ਰੋਬਲਮ।
ਅੱਛਾ, ਛੱਤੀ ਸੈਂਤੀ ਦਿਨਾਂ ਦੀ ਤੁਸੀਂ ਕਹਿੰਦੇ ਵੀ ਦਿੱਕਤ ਆ ਗਈ ਇਹਨੂੰ ਹਨਾ।
ਹਾਂ ਹਾਂ ਸੱਚੀ, ਹਾਂ ਉਹਨੂੰ ਡਾਕਟਰ ਨੂੰ ਚੈੱਕ ਨਹੀਂ ਕੀਤੀ ਹੈ।
ਹਾਂ ਚਲੋ, ਹਾਂ ਨਹੀਂ ਕਲੀਅਰ ਹੋਈ ਜੀ, ਟਾਈਮ ਥੋੜਾ ਸੀ ਨਾ ਜੀ, ਤਾਂ ਕਰਕੇ ਹੋ ਜਾਂਦਾ, ਕੋਈ ਐਡੀ ਗੱਲ।
ਹਾਂ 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 ਹਾਂ, ਤਾਂ ਕਰਕੇ ਮਤਲਬ ਇਹ ਹੁਣ ਮਤਲਬ ਸੱਤ ਕੁ ਮਹੀਨੇ ਦੀ ਸੂਈ ਵੀ ਹੈ ਜੀ, ਤੇ ਹੁਣ ਹੁਣ ਖਾਲੀ ਹੈ ਜੀ।
ਅੱਛਾ, ਇਹ ਵੀ ਹੁਣ ਖਾਲੀ ਹੈ ਜੀ ਇਸ ਟਾਈਮ ਮੰਨ ਲਓ?
ਹੁਣ ਦੁਬਾਰੇ ਸਫਾਈ ਕਰ ਦਵਾਈ ਭਰਾਈ ਸੀ ਡਾਕਟਰ ਤੋਂ ਜੀ।
ਅੱਛਾ, ਦਵਾਈ ਭਰਾਈ ਹੈ ਜੀ, ਠੀਕ ਹੈ ਠੀਕ।
ਹਾਂ, ਹੁਣ ਦੁਬਾਰੇ ਜਦੋਂ ਹੀਟ ਜਾਊਗੀ ਤਾਂ ਉਦੋਂ ਦੁਬਾਰੇ ਦੇਖ ਕੇ ਟੀਕਾ ਭਰਾਵਾਂਗੇ।
ਹਾਂ ਹਾਂ, ਫੇਰ ਠੀਕ ਆ ਭਰਾਉਂਗੇ ਜੀ, ਠੀਕ ਹੈ।
ਹਾਂ ਹਾਂ
ਤੇ ਹੁਣ ਤਾਂ ਹੀ ਮੰਨ ਕੇ ਚੱਲੋ ਜੀ, ਜਿਹੜਾ ਪੈਸੇ ਆ ਜਿਹੜੇ ਕਮਾਏ ਆ ਪੈਸੇ ਉਹਨਾਂ ਦੇ ਹੀ ਆ ਪਸ਼ੂ ਸਾਰੇ, ਜਿਹੜੇ ਪ- ਮਤਲਬ ਪੈਸੇ ਇਹਨਾਂ ਦੇ ਜਿਹੜੇ ਇਹਨਾਂ ਦੇ ਹੀ ਲਾਏ ਹੋਏ ਆ ਪੈਸੇ, ਵੀ ਘਰੋਂ ਨਹੀਂ ਲਾਇਆ ਜਿਹੜੇ ਉਹ ਜਰਸੀ ਤੋਂ ਬਾਅਦ ਤੁਸੀਂ ਘਰੋਂ ਪੈਸੇ ਨਹੀਂ ਲਾਏਗੇ।
ਹੈ ਇਹਨਾਂ ਦੀ। ਹਾਂ ਜੀ, ਨਾ ਨਾ ਘਰੋਂ ਨਹੀਂ ਕੋਈ ਲਾਇਆ ਜੀ। ਨਾ ਨਾ ਜੀ, ਜਰਸੀ ਵੀ ਦੁੱਧ ਚ ਹੀ ਲੱਗੀ ਲੈ ਜੀ।
ਤੇ ਹੁਣ ਕਿੰਨੀ ਇਨਕਮ ਆਈ ਤੁਹਾਨੂੰ ਮਹੀਨੇ ਦੀ?
ਹੁਣ ਪਹਿਲਾਂ ਤਾਂ ਆਪਣਾ ਪੈ ਜਾਂਦਾ ਸੀ ਸੱਠ ਸੱਤਰ ਕਿਲੋ ਦੁੱਧ ਪੈ ਜਾਂਦਾ ਸੀ ਸਿਆਲ ਚ, ਜਦੋਂ ਸੱਜਰ ਸੂਏ ਹੁੰਦੇ।
ਅੱਛਾ ਜੀ, ਹਾਂ ਹਾਂਜੀ ਹਾਂਜੀ,
ਤੇ ਹੁਣ ਆਪਣਾ ਚ ਵੀਹ ਲੀਟਰ ਦੁੱਧ ਪੈਂਦਾ ਜੀ। ਤੇ ਹੁਣ ਇਹ ਵੀ ਡਰਾਈ ਆ, ਮੱਝ ਵੀ ਹਟੀ ਵੀ ਹੈ।
ਵੀਹ ਕੁ ਲੀਟਰ ਦੁੱਧ ਪੈਂਦਾ। ਮੰਨ ਲਓ ਵੀ ਹੁਣ ਸਾਰੇ ਪਸ਼ੂਆਂ ਦਾ ਖਰਚਾ ਨਿਕਲ ਹੀ ਜਾਂਦਾ ਵੀ ਜਿਹੜੇ, ਹਾਂ ਡਰਾਈ ਤੇ ਸਾਰੇ ਪਸ਼ੂਆਂ ਦਾ ਖਰਚਾ ਨਿਕਲ ਹੀ ਜਾਂਦਾ।
ਹਾਂ, ਖਰਚਾ ਨਿਕਲ ਹੀ ਜਾਂਦਾ ਜੀ।
ਤੇ ਫੀਡ ਕਿਹੜੀ ਪਾਉਣੇ ਆ ਜੀ?
ਹਾਂ, ਹੁਣ ਦੋ ਗਾਈਆਂ ਦੁੱਧ ਦਿੰਦੀਆਂ ਬਸ। ਫੀਡ ਦੀ ਪਹਿਲਾਂ ਆਪਾਂ ਸੀਸ ਦੀ ਪਾਉਂਦੇ ਤੀਹ ਨੰਬਰ ਦੀ, ਜਦੋਂ ਸੱਜਰ ਸੂਏ ਹੁੰਦੇ ਪਸ਼ੂ ਦੀ।
ਹਾਂਜੀ ਹਾਂਜੀ ਹਾਂਜੀ
ਉਦੋਂ ਬਾਅਦ ਜਦੋਂ ਆ ਹੁਣ ਜਿਵੇਂ ਤੋਕੜ ਹੋ ਜਾਂਦੇ ਪਸ਼ੂ, ਜਦੋਂ ਪਤਾ ਵੀ ਆਪਾਂ ਦੁੱਧ ਘਟ ਗਿਆ, ਉਹਨਾਂ ਆਪਾਂ ਕੋਲੇ ਤਾਂ ਵੇਰਕਾ ਦੀ ਆਉਂਦੀ ਫੀਡ ਦੀ।
ਹਾਂਜੀ ਹਾਂਜੀ, ਵੇਰਕਾ ਦੀ ਆਉਂਦੀ ਆ, ਠੀਕ ਹੈ ਜੀ।
ਹਾਂ, ਤੇ ਉਹਨੂੰ ਆਪਾਂ ਮਤਲਬ ਉਹ ਪਾਉਣੇ ਸ਼ਕਤੀ ਪਾ ਦੇਣੇ ਦੀ, ਤੇ ਜਾਂ ਮਤਲਬ ਇੱਕ ਮਤਲਬ ਫੀਡ ਉਹਦੇ ਉੱਤੇ ਹੋਰ ਆਉਂਦੀ ਹੈ, ਉਹ ਪਾ ਦੇਣੇ।
ਅੱਛਾ ਜੀ, ਅੱਛਾ, ਜਾਂ ਉਹ ਪਾ ਦਿੰਦੇ ਆ, ਠੀਕ ਆ।
ਹਾਂ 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 ਹਾਂ, ਫੈਂਟ ਕੋਈ ਚਾਰ ਜ਼ੀਰੋ
ਫੀਡ ਦਾ ਸਹੀ ਰਿਜ਼ਲਟ, ਫੈਟ ਫੂਡ ਵਧੀਆ ਆਈ ਜਾਂਦੀ ਆ। ਕੀ ਰੇਟ ਦੁੱਧ ਪਾ ਦਿੰਦੇ ਜੀ, ਮਿਕਸ ਪਾਉਣੇ ਕਿ ਅੱਡ ਅੱਡ ਪਾਉਣੇ ਜੀ ਫਿਰ ਜਦੋਂ ਮੱਝ ਮਿਲਦੀ ਸੀਗੀ?
ਨਹੀਂ, ਮੱਝ ਦਾ ਤਾਂ ਅੱਡ ਹੀ ਪਾਉਣੇ ਹੁੰਦੇ ਜੀ।
ਅੱਡ ਹੀ ਪਾਉਣੇ। ਕੀ ਰੇਟ ਮਿਲ ਜਾਂਦਾ ਇੱਥੇ ਦੁੱਧ ਦਾ ਜੀ?
ਹਾਂ ਹਾਂ, ਮੱਝ ਦਾ ਇੱਥੇ ਆਪਣਾ ਫੈਂਟ ਦੇ ਪੈ ਜਾਂਦਾ ਜੀ ਅੱਠ ਜ਼ੀਰੋ ਫੈਂਟ ਆਉਂਦੀ ਹੈ ਜੀ ਮੱਝ ਦੀ।
ਅੱਛਾ, ਅੱਠ ਜ਼ੀਰੋ ਵਧੀਆ ਫੈਟ ਸੀ ਹਨਾ। ਹਾਂ, ਤੇ ਗਾਵਾਂ ਦਾ ਕੀ ਰੇਟ ਪਈ ਜਾਂਦਾ?
ਹਾਂ, ਗਾਵਾਂ ਦੀ ਚਾਰ ਜ਼ੀਰੋ ਫੈਂਟ ਆਉਂਦੀ ਹੈ ਜੀ।
ਚਾਰ ਜ਼ੀਰੋ ਆਉਂਦੀ ਹੈ। ਠੀਕ, ਕੀ ਰੇਟ ਪਾ ਦਿੰਦੇ ਆ ਇੱਥੇ ਫੈਟ ਦਾ?
ਹਾਂ ਹਾਂ, ਫੈਂਟ ਦਾ ਜੀ ਇੰਨਾ ਇੰਨਾ ਤਾਂ ਅਸੀਂ ਕਿਤੇ ਪੁੱਛਿਆ ਪੁੱਛਿਆ
ਨਹੀਂ ਬਈ, ਮੰਨ ਲਓ ਵੀ ਕਿ ਸੈਂਤੀ ਅਠੱਤੀ ਰੁਪਏ ਦੁੱਧ ਲੱਗਦਾ ਕਿ ਘੱਟ ਲੱਗਦਾ?
ਇੰਨਾ ਕੀ ਹੋਇਆ ਸੀ, ਕਿਤੇ ਪੁੱਛਿਆ ਨਹੀਂ ਹੋਇਆ ਤੈਨੂੰ ਕਹਿੰਦਾ ਸੀ।
ਮੰਨ ਲਓ ਵੀ ਤੁਹਾਡੇ ਬੰਦਾ ਵਿਸ਼ਵਾਸ ਵਾਲਾ ਵਿਚਾਰਾ ਤੁਹਾਨੂੰ ਪੈਸੇ ਵੀ ਦਿੰਦਾ ਨਾ।
ਵਿਸ਼ਵਾਸ ਵਾਲੀ ਹੈ ਜੀ।
ਹਾਂ, ਕਿਸੇ ਟਾਈਮ
ਅਸੀਂ ਤਾਂ ਕਿਤੇ ਕਾਪੀ ਕਾਪੀ ਵੀ ਨਹੀਂ ਕਿਤੇ ਲਾਈ ਹੈ ਉਹਦੇ ਬਸ।
ਨਹੀਂ ਫਿਰ ਸਹੀ ਹੈ ਜੀ, ਤੇ ਵਿਸ਼ਵਾਸ ਕਰੋ, ਅੱਖਾਂ ਬੰਦ ਕਰਕੇ ਕਰੋ, ਸਹੀ ਹੈ। ਫਿਰ ਜਦੋਂ ਬੰਦਾ ਤੁਹਾਨੂੰ ਐਡਵਾਂਸ ਪੈਸੇ ਵੀ ਦੇਈ ਜਾਂਦਾ, ਤੁਹਾਡੀ ਹੈਲਪ ਵੀ ਕੀਤੀ ਹੈ ਬੰਦੇ ਨੇ, ਤੇ ਆਪਾਂ ਉਹ ਤੇ ਸ਼ੱਕ ਕਰੀਏ, ਇਹ ਵੀ ਮਾੜੀ ਗੱਲ ਆ ਨਾ।
ਹਾਂ, ਉਹਦੇ ਹੈਲਪ ਵੀ ਬਹੁਤ ਕਰੀ ਜਾਂਦਾ ਜੀ। ਉਹ ਮਾੜੀ ਹੈ ਜੀ। ਹੁਣ ਉਹ ਮਕਾਨ ਲੈਤਾ, ਮਕਾਨ ਤੇ ਉਹਨਾਂ ਨੇ ਉਹ ਬਾਈ ਨੇ ਆਪਣੀ ਦੁੱਧ ਵਾਲੇ ਨੇ ਆਪਾਂ ਨੂੰ ਪੰਜ ਲੱਖ ਰੁਪਈਆ ਬਿਨਾਂ ਪੈਸੇ ਤੋਂ ਦਿੱਤਾ।
ਹਾਂ ਹਾਂਜੀ, ਅੱਛਾ, ਨਹੀਂ ਫਿਰ ਤਾਂ ਉਹ ਬੰਦੇ ਨੂੰ ਸਲੂਟ ਆ ਜੀ, ਬਹੁਤ ਵਧੀਆ ਬੰਦਾ ਨਾ।
ਹਾਂ, ਦੋ ਡੇਅਰੀ ਵਾਲੇ ਨੇ। ਤੇ ਉਹਦੇ ਕਰਕੇ ਹਜੇ ਵੀ ਉਹ ਮੈਨੂੰ ਕਹਿੰਦਾ ਕਹਿੰਦਾ ਵੀ ਗਾਈਆਂ ਵੀ ਤੂੰ ਲਿਆ, ਦੋ ਲਿਆ, ਚਾਰ ਲਿਆ, ਫਿਰ ਵੀ ਕਹਿੰਦਾ ਪੈਸਿਆਂ ਦੀ ਪ੍ਰੋਬਲਮ ਹੈ।
ਫਿਰ ਇਹੋ ਜਿਹੇ ਬੰਦੇ ਤਾਂ ਚਾਹੀਦੇ ਆ ਜੀ। ਫਿਰ ਇਹੋ ਜਿਹੇ ਬੰਦੇ ਹੁਣ ਤੁਹਾਨੂੰ ਬੜਾਵਾ ਦਿੱਤਾ ਨਾ ਬੰਦੇ ਨੇ ਵੀ, ਫੇਰ ਹੀ ਤੁਸੀਂ ਪਸ਼ੂ ਵਧਾਏ ਆ।
ਹਾਂ ਹਾਂ, ਤਾਂ ਕਰਕੇ ਹੁਣ ਤਾਂ ਕਰਕੇ ਫਿਰ ਆਪਾਂ ਤਾਂ ਹੀ ਚਾਰ ਫਿਰ ਤਾਂ ਹੀ ਚਾਰ ਪਾਇਆ।
ਘਰੋਂ ਪੈਸੇ ਲਾਉਣ ਨੂੰ ਤੁਹਾਡਾ ਜੀ ਵੀ ਨਹੀਂ ਸੀ ਕਰਨਾ, ਜਿਵੇਂ ਤੁਹਾਡਾ ਢਾਈ ਲੱਖ ਦਾ ਨੁਕਸਾਨ ਹੋਇਆ ਸੀਗਾ ਨਾ।
ਹਾਂ, ਨਹੀਂ ਹੋਣ ਲੱਗਣਾ, ਹੁਣ ਨਹੀਂ ਹੋਣਾ ਜੀ।
ਫਿਰ ਕਹਿਣ ਦਾ ਮਤਲਬ ਵੀ ਫਾਰਮ ਤੁਹਾਡਾ ਉਹ ਬੰਦੇ ਨੇ ਹੀ ਬਣਾਇਆ, ਉਹਨੇ ਹੀ ਬਣਾਇਆ ਜੀ।
ਉਸ ਨਹੀਂ ਬਣਾਏ ਸਰ ਜੀ, ਸਹੀ ਗੱਲ ਹੈ ਜੀ।
ਹਾਂ, ਚਲੋ ਕਰਨ ਵਾਲਾ ਤਾਂ ਪਰਮਾਤਮਾ, ਪਰ ਕਿਸੇ ਬੰਦੇ ਜਾ ਕੇ ਵੱਸਦਾ ਹਨਾ।
ਪਰ ਹਾਂਜੀ ਹਾਂਜੀ ਹਾਂ।
ਹਾਂ, ਸਹੀ ਗੱਲ ਆ ਬਾਬਾ ਜੀ। ਚਲੋ ਮਿਹਨਤ ਕਰਦੇ ਰਹੋ, ਬਾਕੀ ਤੁਸੀਂ ਕਰ ਹੀ ਰਹੇ ਆ ਜੀ, ਵਧੀਆ ਕੰਮ ਹੈ ਤੇ ਕੰਮ ਸਹੀ ਹੈ ਜੀ।
ਹਾਂਜੀ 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 ਹਾਂਜੀ
ਬਾਕੀ ਤੁਹਾਡੇ ਮੰਨ ਲਓ ਆਪਣੇ ਖੇਤੀ ਨਾਲ ਜੁੜਿਆ ਧੰਦਾ ਨਾ, ਜਿਹੜੀ ਮੇਨ ਗੱਲ ਹੈ ਜੀ।
ਹਾਂਜੀ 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 ਹਾਂ।
ਤੇ ਬਾਹਰ ਆ ਸ਼ੈੱਡ ਤੁਸੀਂ ਇਹਦੇ ਨਾਲ ਹੀ ਪਾਤਾ ਸੀ ਕਿ ਬਾਅਦ ਚ ਪਾਇਆ ਇਹ?
ਨਹੀਂ, ਇਹ ਹੁਣੀ ਪਾਇਆ ਜੀ, ਦੋ ਕੁ ਮਹੀਨੇ ਮਹੀਨਾ ਕੀ ਹੋਇਆ ਸਾਨੂੰ।
ਇਹ ਹੁਣ ਪਾਇਆ ਖੁੱਲ੍ਹੀਆਂ ਛੱਡਣ ਦੇ ਚੱਕਰ 'ਚ ਵੀ ਖੁੱਲ੍ਹੀਆਂ ਛੱਡਾਂਗੇ।
ਹਾਂ, ਖੁੱਲੇ ਛੱਡਣ। ਹਾਂ
ਠੀਕ ਹੈ ਜੀ। ਇਹ ਤੁਹਾਨੂੰ ਕੋਟੜਾ ਕੌੜਾ ਪਿੰਡ ਦੀ ਵੀਡੀਓ ਦਿਖਾਈ ਸੀ ਜੀ। ਧੰਨਵਾਦ ਜੀ। ਮੰਨ ਲਓ ਮਿਹਨਤ ਕਰਦੇ ਰਹੋਗੇ ਤਾਂ ਸਾਰਾ ਕੁਝ ਹੀ ਹੈ ਜੀ। ਦੇਖੋ ਜੇ ਢਾਈ ਲੱਖ ਦੇ ਨੁਕਸਾਨ ਤੇ ਉਦੋਂ ਇਹ ਕਹਿ ਦਿੰਦੇ ਵੀ ਯਾਰ ਸਾਨੂੰ ਕੁਝ ਬਚਣਾ ਨਹੀਂ, ਤਾਂ ਪ੍ਰਮਾਤਮਾ ਦੀ ਕਿਰਪਾ ਨਾਲ ਅੱਜ ਇਹਨਾਂ ਦੇ ਛੇ ਲੱਖ ਦੇ ਪਸ਼ੂ ਵੀ ਘਰੇ ਖੜੇ ਆ ਜੀ, ਢਾਈ ਲੱਖ ਵੀ ਕਵਰ ਹੋ ਚੁੱਕਿਆ ਜੀ।
ਹਾਂ
ਠੀਕ ਹੈ ਜੀ, ਸਾਰਾ ਕੁਝ ਹੀ ਆ। ਦੇਖੋ ਜੇ ਆਪਣਾ ਕੋਈ ਵੀ ਕੰਮ ਆ, ਉਹ ਚ ਨੁਕਸਾਨ ਪਹਿਲਾਂ ਗਿਣੋ ਜੀ। ਠੀਕ ਆ, ਨੁਕਸਾਨ ਤਾਂ ਤੁਸੀਂ ਮੰਨ ਕੇ ਚੱਲੋ ਵੀ ਨੁਕਸਾਨ ਵੀ ਹੋ ਸਕਦਾ।
ਹਾਂ।
ਠੀਕ ਆ, ਫਾਇਦਾ ਤਾਂ ਬਾਅਦ ਦੀਆਂ ਗੱਲਾਂ, ਬਾਕੀ ਪ੍ਰਮਾਤਮਾ ਦੀ ਪ੍ਰਮਾਤਮਾ ਮਿਹਰ ਰੱਖੇ ਜੀ, ਕਿਸੇ ਦਾ ਪਸ਼ੂ ਨਾ ਭੁਰੇ। ਜਿਵੇਂ ਬਾਬਾ ਜੀ ਦੀਆਂ ਪੰਜ ਗਾਵਾਂ ਗਈਆਂ, ਫਾਇਦਾ ਹੁਣ ਉਹ ਉਹ ਦਿਨਾਂ 'ਚ ਤਾਂ ਲੰਪੀ ਸਕਿਨ 'ਚ ਤਾਂ ਜ਼ਿਆਦਾ ਆਈ ਵੀ ਜਰਸੀ ਗਾਂ ਦੀ ਪ੍ਰੋਬਲਮ ਆ ਜੀ। ਠੀਕ ਆ, ਐਚ ਐਫ ਗਾਵਾਂ ਬਹੁਤ ਘੱਟ ਗਈਆਂ। ਠੀਕ ਹੈ ਜੀ, ਧੰਨਵਾਦ ਜੀ। ਜਰਸੀ ਦਾ ਥੋੜਾ ਜਿਹਾ ਜੇ ਤੁਸੀਂ ਕੰਮ ਕਰ ਰਹੇ ਹੋ ਤਾਂ ਜਰਸੀ ਖੁੱਲ੍ਹੀਆਂ ਛੱਡਣ ਦੀ ਕੋਸ਼ਿਸ਼ ਕਰੋ। ਠੀਕ ਹੈ, ਜੇ ਤੁਹਾਡੇ ਕੋਲੇ ਜਗ੍ਹਾ ਘੱਟ ਹੈ ਤੇ ਜਗ੍ਹਾ ਤੰਗ ਹੈ, ਜਿੱਥੇ ਗਰਮੀ ਬਹੁਤ ਜ਼ਿਆਦਾ ਹੈ, ਤਾਂ ਗਰਮੀ 'ਚ ਤਾਂ ਘੱਟੋ ਘੱਟ ਤੁਸੀਂ ਜਰਸੀ ਗਾਂ ਨਾ ਲਾਓ ਜੀ, ਹਿਮਾਚਲ ਵਾਲੀ। ਪੰਜਾਬ ਵਾਲੀ ਤਾਂ ਫਿਰ ਵੀ ਹਜੇ ਝੱਲ ਜਾਂਦੀ ਹੈ ਇਹ ਚੀਜ਼ਾਂ, ਜਿਵੇਂ ਆਪਾਂ ਕਹਿੰਦੇ ਗਰਮੀ ਨਹੀਂ ਮੰਨਦੀ, ਗਰਮੀ ਜ਼ਰੂਰ ਘੱਟ ਮੰਨਦੀ ਹੈ, ਖੁਰਾਕ ਵੀ ਜਰਸੀ ਦੀ ਘੱਟ ਆ ਜੀ, ਦੁੱਧ ਵੀ ਸੰਘਣਾ ਹੁੰਦਾ, ਪਰ ਮੇਨ ਜਿਹੜੀ ਜਰਸੀ ਗਾਂ ਦੀ ਪ੍ਰੋਬਲਮ ਹੈ, ਇਮਿਊਨਿਟੀ ਬਹੁਤ ਜ਼ਿਆਦਾ ਘੱਟ ਹੁੰਦੀ ਹੈ ਜੀ। ਇੱਕ ਵਾਰੀ ਬਬੇਸ਼ੀਆ ਹੋ ਗਿਆ, ਥਲੇਰੀਆ ਹੋ ਗਿਆ, ਬਹੁਤ ਔਖੀ ਗਾਂ ਦੂਰੀ ਵਾਰੀ ਤਿਆਰ ਹੁੰਦੀ ਹੈ। ਹੁਣ ਦੇਖੋ ਸਟਰਕਚਰ ਦੇ ਹਿਸਾਬ ਨਾਲ ਐਚ ਐਫ ਗਾਂ ਜੀ ਤੇ ਜਰਸੀ ਗਾਂ ਇਦੋਂ ਅੱਧੀ ਹੁੰਦੀ ਹੈ ਜੀ। ਠੀਕ ਹੈ, ਤੇ ਉਸ ਹਿਸਾਬ ਨਾਲ ਹੀ ਬਿਮਾਰੀ ਨੇ ਪਸ਼ੂ ਨੂੰ ਮੰਨ ਕੇ ਚੱਲੋ ਦਬੋਚਣਾ। ਤੇ ਜੇ ਪਸ਼ੂ ਮੰਨ ਕੇ ਚੱਲੋ ਪਹਿਲਾਂ ਹੀ ਪਸ਼ੂ ਬਹੁਤ ਜ਼ਿਆਦਾ ਵੀਕ ਆ, ਤਾਂ ਫਿਰ ਆਪਾਂ ਨੂੰ ਵੀ ਪਤਾ ਵੀ ਇਹ ਤੇ ਖੂਨ ਘਟ ਗਿਆ, ਅਨੀਮਿਕ ਹੋ ਗਈ, ਤਾਂ ਪਸ਼ੂ ਨੂੰ ਦਿੱਕਤ ਜ਼ਿਆਦਾ ਵਧੂਗੀ ਜੀ। ਜਰਸੀ ਦਾ ਥੋੜਾ ਜਿਹਾ, ਸਾਰੀਆਂ ਗਾਵਾਂ ਜਰਸੀ ਤੇ ਨਾ ਕੰਮ ਕਰੋ। ਠੀਕ ਹੈ, ਦੋ ਇੱਕ ਦੋ ਰੱਖ ਲਓ ਵਿੱਚ ਦੁੱਧ ਦੀ ਫੈਟ ਵਾਸਤੇ। ਠੀਕ ਹੈ, ਤੇ ਇੱਕ ਉਹਨਾਂ ਦੀ ਚਲੋ ਖੁਰਾਕ ਘੱਟ ਹੁੰਦੀ ਹੈ ਵੀ ਉਹ ਰੱਖੋ ਤਾਂ ਜੇ ਤੁਹਾਡੇ ਕੋਲੇ ਮੰਨ ਕੇ ਚੱਲੋ ਵੀ ਬਹੁਤ ਜ਼ਿਆਦਾ ਖੁੱਲਾ ਥਾਂ ਜੀ। ਠੀਕ ਹੈ, ਤਾਂ ਨਹੀਂ ਤਾਂ ਤੁਸੀਂ ਐਚ ਐਫ ਤੇ ਮੱਝਾਂ ਤੇ ਹੀ ਕੰਮ ਕਰੋ ਜੀ, ਜਰਸੀ ਦਾ ਪੰਗਾ ਨਾ ਲਓ ਜੀ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।